ਚਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਖੜਾ ਹਾਂ ਮੁਕੇਰੀਆਂ ਦੇ ਪਿੰਡ ਅਕਾਮ ਦੇ ਵਿੱਚ। ਅਕਾਮ ਬਿਲਕੁਲ ਕਹਿ ਲਈਏ ਵੀ ਜੰਡਵਾਲ ਹੈ, ਇਧਰਲੇ ਪਾਸੇ ਮਾਨਸਰ ਹੈ ਤੇ ਉਹ ਠਾਕੁਰ ਦੁਆਰੇ ਤੋਂ ਇੱਕ ਜਿਹੜੀ ਹੈ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਅੰਦਰ ਇੱਕ ਬਣਦੀ ਹੋਈ ਸੜਕ ਜਿਹੜੀ ਹੈ ਇੱਥੋਂ ਹਰਦੋ ਖੁੰਦਪੁਰ ਨੂੰ ਜਾ ਰਹੀ ਹੈ। ਤੇ ਇਹ ਸੜਕ ਕੰਮ ਚੱਲਿਆ ਹੈ, ਕੋਈ ਦੋ ਰਾਏ ਨਹੀਂ ਵੀ ਚੰਗਾ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਤੇ ਇਹਨਾਂ ਪਿੰਡਾਂ ਨੂੰ ਕਨੈਕਟੀਵਿਟੀ ਚੰਗੀ ਮਿਲ ਜਾਣੀ ਹੈ। ਪਰ ਅਕਾਮ ਦੇ ਵਿੱਚ ਪਿੰਡ ਦੇ ਗੰਦੇ ਪਾਣੀ ਦਾ ਨਿਕਾਸੀ ਦਾ ਜਿਹੜਾ ਪ੍ਰੋਪਰ ਪ੍ਰਬੰਧ ਨਹੀਂ ਹੋਇਆ ਤੇ ਲੋਕ ਲਗਾਤਾਰ ਪਰੇਸ਼ਾਨ ਹੈ। ਪਿੰਡ ਦੇ ਨਿਵਾਸੀਆਂ ਦੇ ਵੱਲੋਂ ਬੀਡੀਪੀਓ ਸਾਹਿਬ ਨੂੰ ਵੀ ਜਿਹੜਾ ਹੈ ਲਿਖਤੀ ਤੌਰ ਤੇ ਪਿਛਲੇ ਮਹੀਨੇ ਜਿਹੜੀ ਆ ਦਰਖਾਸਤਾਂ ਵੀ ਦਿੱਤੀਆਂ ਤੇ ਬਕਾਇਦਾ ਜਾ ਕੇ ਵੀ ਆਏ, ਪਰ ਮੌਜੂਦਾ ਜਿਹੜੀ ਹਾਲਤ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਤੇ ਪਲੱਸ ਮਹਿਕਮੇ ਦੇ ਅਧਿਕਾਰੀਆਂ ਦੇ ਨਾਲ ਵੀ, ਗਰਾਊਂਡ ਤੇ ਤੁਹਾਡਾ ਜਿਹੜਾ ਕੰਮ ਹੈ ਉਹ ਬੜਾ ਸਵਾਲੀਆ ਨਿਸ਼ਾਨ ਜਿਹੜੇ ਖੜੇ ਹੋ ਰਹੇ ਹੈ। ਉਹਦੇ ਵਿੱਚ ਚਾਹੇ ਮਹਿਕਮਾ PWD ਕਹਿ ਲਈਏ, ਉਹਨਾਂ ਨੂੰ ਵੀ ਜਿੱਦਾਂ ਗਾਈਡ ਕੀਤਾ ਉਹਨਾਂ ਨੇ ਕੰਮ ਕਰ ਦਿੱਤਾ, ਪਰ ਉਹਦੇ ਨਾਲ ਪ੍ਰੋਪਰ ਜਿਹੜਾ ਹੈ ਹੱਲ ਨਹੀਂ ਹੋਇਆ, ਲੋਕਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਤੇ ਦੂਜੇ ਪਾਸੇ ਬੀਡੀਪੀਓ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਗੰਦੇ ਪਾਣੀ ਦਾ ਨਿਕਾਸ ਪ੍ਰੋਪਰ ਹੋਵੇ, ਪਿੰਡਾਂ ਦੀਆਂ ਗਲੀਆਂ ਨਾਲੀਆਂ ਪ੍ਰੋਪਰ ਬਣਨ ਤਾਂ ਕਿ ਪਿੰਡਾਂ ਦੇ ਲੋਕਾਂ ਦੇ ਨਾ ਤਾਂ ਕੋਈ ਝਗੜੇ ਦੇ ਵਿਵਾਦ ਦੇ ਕੋਈ ਕਾਰਨ ਬਣਨ ਤੇ ਨਾ ਹੀ ਬਿਮਾਰੀਆਂ ਦੇ ਕਾਰਨ ਬਣਨ। ਅਕਾਮ ਪਿੰਡ ਜਿੱਥੋਂ ਕਹਿ ਲਈਏ ਵੀ ਅਕਾਮ ਪਿੰਡ ਦੇ ਵਿੱਚੋਂ ਅਸੀਂ ਹਰਦੋ ਖੁੰਦਪੁਰ, ਮਾਨਸਰ ਵਾਲੇ, ਹਾਜੀਪੁਰ ਵਾਲੇ ਪਾਸਿਓਂ ਕਈ ਪਿੰਡਾਂ ਦਾ ਜਿਹੜਾ ਸਫ਼ਰ ਹੈ ਇਸੀ ਸੜਕ ਦੇ ਉੱਪਰੋਂ ਕਰਨਾ ਹੁੰਦਾ ਹੈ। ਤੇ ਪਿੰਡ ਦੇ ਵਿੱਚੋਂ ਵਿੱਚ ਗੱਲ ਕਰ ਲਈਏ ਵੀ ਜਿਹੜੀ ਸੜਕ ਹੈ ਤੇ ਪੂਰੇ ਪਿੰਡ ਦਾ ਨਿਕਾਸ ਹੈ ਜਿਹੜਾ ਉਹ ਸੜਕ ਤੇ ਲਿਆ ਕੇ ਸੁੱਟਿਆ ਹੋਇਆ ਹੈ। ਤੇ ਇਹ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰ ਦੇਣੀਆਂ ਵੀ ਪਾਣੀ ਸੜਕ ਦੇ ਉੱਪਰ ਹੈ, ਕਈ ਸਮੇਂ ਤੋਂ ਲਗਾਤਾਰ ਵਗੀ ਜਾ ਰਿਹਾ ਹੈ ਤੇ ਜਿਸ ਪਾਸੇ ਨੂੰ ਹੈ ਲੋਕ ਉਧਰ ਪਾਣੀ ਪੁੱਜ ਨਹੀਂ ਰਿਹਾ, ਕੋਈ ਡਰੇਨੇਜ ਅੱਗੇ ਪ੍ਰਬੰਧ ਕੀਤਾ ਨਹੀਂ ਕੀਤਾ ਤੇ ਨਾ ਹੀ ਸੜਕ ਤੋਂ ਜਿਹੜੀ ਹੈ ਕ੍ਰੋਸ ਕੀਤਾ ਹੋਇਆ ਹੈ। ਤੇ ਪਾਣੀ ਦਾ ਨਿਕਾਸ ਜਿਹੜਾ ਹੈ ਪਿੰਡ ਦੇ ਛੱਪੜ, ਕਿਉਂਕਿ ਪਿੰਡ ਦੇ ਦੋਨੇ ਪਾਸੇ ਦੋ ਛੱਪੜ ਹੈ, ਦੋਨਾਂ ਪਾਸੇ ਕਨੈਕਟੀਵਿਟੀ ਨਹੀਂ, ਡਰੇਨ ਦੋਨਾਂ ਪਾਸੇ ਨਹੀਂ ਬਣਾਈ ਗਈ, ਕਿਸੇ ਵੀ ਪਾਸੇ ਪਾਣੀ ਨਹੀਂ ਜਾ ਰਿਹਾ। ਤੇ ਜਿਹੜੀ ਸੜਕ ਬਣ ਰਹੀ ਹੈ ਉਹਦੇ ਉੱਤੇ ਗੋਡਾ ਗੋਡਾ ਪਾਣੀ ਹੈ, ਲੋਕੀ ਸੜਕ ਦੇ ਉੱਪਰ ਇਸ ਪਏ ਹੋਏ ਗੰਦ ਦੇ ਵਿੱਚੋਂ ਟੱਪਣ ਦੇ ਲਈ ਮਜਬੂਰ ਹੈ। ਤੇ ਇਹੀ ਪਾਣੀ ਟੱਪਦਾ ਟੱਪਦਾ ਹੁਣ ਕੋਟਲੀ ਵਾਲੇ ਪਾਸੇ ਨੂੰ ਹੈ, ਵੀ ਕੋਟਲੀ ਪਿੰਡ ਦੇ ਵਾਲੇ ਪਾਸੇ ਨੂੰ ਜਾਣ ਰਿਹਾ ਹੈ ਤੇ ਪਰ ਹੇਠਾਂ ਜ਼ਮੀਨ ਦੇ ਉੱਪਰ ਭਰਤੀ ਪੈ ਰਹੀ ਹੈ। ਤੇ ਜੇ ਇਹਦਾ ਪ੍ਰਬੰਧ ਨਾ ਹੋਇਆ ਤੇ ਮਹਿਕਮੇ ਵੱਲੋਂ ਵੀ PWD ਨੇ ਉਨੀ ਕੁ ਸੜਕ ਬਣਾ ਕੇ ਤੇ ਇਹ ਟੋਟਾ ਛੱਡ ਦੇਣਾ ਤੇ ਫਿਰ ਕਈ ਸਾਲਾਂ ਤੱਕ ਇਹ ਪੈਣਾ ਹੀ ਨਹੀਂ ਤੇ ਲੋਕਾਂ ਨੂੰ ਗੰਦ ਦੇ ਵਿੱਚੋਂ ਗੁਜ਼ਰਨੇ ਪੈਣਾ ਹੈ। ਮੇਰੇ ਨਾਲ ਪਿੰਡ ਦੇ ਲੋਕ ਹੈ ਜਿਹੜੇ ਦੱਸਣਗੇ ਵੀ ਜਿਨ੍ਹਾਂ ਨੂੰ ਮੁਸ਼ਕਲ ਆ ਰਹੀ ਹੈ, ਕਿਉਂਕਿ ਮਹਿਕਮੇ ਦੇ ਅਧਿਕਾਰੀਆਂ ਦੇ ਵੱਲੋਂ ਨਹੀਂ ਦੇਖਿਆ ਜਾ ਰਿਹਾ, ਕੋਈ ਗੱਲ ਨਹੀਂ ਸੁਣ ਰਿਹਾ ਤੇ ਪਿੰਡ ਦੇ ਸਰਪੰਚ ਦੇ ਵੱਲੋਂ ਵੀ ਕੀ ਕੁਝ ਕੀਤਾ ਜਾ ਰਿਹਾ, ਉਹ ਆਪ ਆਪਣੀ ਹੱਡ ਬੀਤੀ ਦੱਸਣਗੇ ਤੇ ਤਾਂ ਕਿ ਜਿਹੜਾ ਆ ਇਹਦੇ ਤੇ ਕਾਰਵਾਈ ਬਣਦੀ ਹੋ ਸਕੇ। ਚਾਹੇ ਇੱਥੋਂ ਦੇ ਸਰਪੰਚ ਦੀ ਗਲਤੀਆਂ, ਚਾਹੇ ਮਹਿਕਮੇ ਦੇ ਅਧਿਕਾਰੀਆਂ ਦੀ ਗਲਤੀਆਂ, ਚਾਹੇ ਬੀਡੀਪੀਓ ਦੇ ਜੇਈ ਹੈ, ਚਾਹੇ ਸੈਕਟਰੀ ਹੈ, ਉਹਨਾਂ ਦੀ ਗਲਤੀਆਂ, ਉਹਨੂੰ ਦਰੁਸਤ ਕਰਨਾ ਚਾਹੀਦਾ। ਐਵੇਂ ਲੋਕਾਂ ਨੂੰ ਗੰਦ ਦੇ ਵਿੱਚੋਂ ਨਹੀਂ ਟਪਾਉਣਾ ਚਾਹੀਦਾ। ਸਾਡੇ ਨਾਲ ਪਿੰਡ ਦੇ ਲੋਕ ਹੈ ਕਿ ਜਿਹੜੇ ਖੁਦ ਦੱਸਣਗੇ ਕਿ ਇਹ ਕਿੰਨੇ ਕੁ ਸਮੇਂ ਤੋਂ ਇਸੇ ਗੰਦ ਦੇ ਵਿੱਚੋਂ ਟੱਪ ਰਿਹਾ। ਸਾਡਾ ਬਜ਼ੁਰਗ ਹੈ। ਤੁਹਾਡਾ ਨਾਮ ਕੀ ਹੈ ਜੀ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ। ਮਲਕੀਤ ਸਿੰਘ ਜੀ, ਇਹ ਮਤਲਬ ਕੀ ਰੌਲਾ ਹੈਗਾ? ਕਾਫੀ ਟਾਈਮ ਦਾ ਇੱਦਾਂ ਹੀ ਗੰਦ ਹੈ ਇਸੇ ਪਿੰਡ ਦੇ ਵਿੱਚੋਂ।
ਇਹ ਰੌਲਾ ਹੈ ਜੀ ਕਿ ਪਾਣੀ ਦੀ ਜਿਹੜੀ ਡਰੇਨਿੰਗ ਹੈ ਨਾ, ਇਹ ਮਤਲਬ ਹੋ ਨਹੀਂ ਰਹੀ। ਇਹ ਸਰਪੰਚ ਕੋਈ ਪੇਨ ਨਹੀਂ ਲੈ ਰਿਹਾ। ਇਹ ਪਾਣੀ ਇੱਧਰੋਂ ਇੱਥੇ ਲਿਆ ਕੇ ਉਹਨੇ ਇਹਨਾਂ ਘਰਾਂ ਦੇ ਕੋਲ ਪਾਣੀ ਛੱਡ ਦਿੱਤਾ ਹੈ। ਨੇੜੇ ਦੇ ਘਰਾਂ ਦੀ ਜਿਹੜੀ ਮਤਲਬ ਆਪਣੇ ਟਾਇਲਟ ਸਿਸਟਮ ਹੈ, ਉਹ ਵੀ ਚੋਕ ਹੋ ਚੁੱਕਾ। ਉਹਨਾਂ ਦੇ ਬੱਚੇ ਵੀ ਬਿਮਾਰ ਹੋ ਰਹੇ ਨੇ, ਸਭ ਕੁਝ ਹੋ ਰਿਹਾ, ਬਟ ਕੋਈ ਵੀ ਨਾ ਪ੍ਰਸ਼ਾਸਨ ਇਹਦਾ ਕੋਈ ਇੰਤਜ਼ਾਮ ਕਰ ਰਿਹਾ, ਨਾ ਸਰਪੰਚ ਕਰ ਰਿਹਾ। ਅਸੀਂ ਇਹ ਮਤਲਬ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਏ, ਤਾਂ ਜੇ ਲੋਕਾਂ ਨੂੰ ਇਸ ਨਿਜਾਤ ਤੋਂ ਬਾਹਰ ਕੱਢਿਆ ਜਾਏ।
ਨਹੀਂ ਤੇ ਇੱਥੇ ਕੋਈ ਨਾਲੀ ਨੂਲੀ ਹੈ ਨਹੀਂ ਸੀਗੀ ਪਹਿਲਾਂ? ਇਹ ਪ੍ਰਬੰਧ, ਪਾਣੀ ਜਾਂਦਾ ਕਿੱਥੇ ਹੈਗਾ ਇਹ ਪਾਣੀ ਜਿਹੜਾ ਹੁਣ ਇੱਥੇ ਗੰਦ ਪਿਆ ਹੋਇਆ?
ਇਹ ਪਾਣੀ ਮਤਲਬ ਪਰਲੇ ਪਾਸੇ ਇੱਕ ਆਪਣੇ ਛੱਪੜ ਹੈਗਾ ਹੈ ਇਹਦਾ ਪੰਚਾਇਤ ਦਾ 1.5 ਕਿੱਲੇ ਦਾ। ਇਹ ਪਾਣੀ ਉੱਧਰ ਵੀ ਜਾ ਸਕਦਾ ਸੀਗਾ। ਇੱਧਰ ਅੱਗੇ ਨਿਕਾਸੀ ਕੋਈ ਨਹੀਂ ਹੈ। ਇੱਧਰ ਇੱਕ ਛੋਟਾ ਆਪਣੇ ਹੈਗਾ ਹੈ ਆਪਣੇ ਛੱਪੜ ਸਿਰਫ 2 ਕਨਾਲ ਦਾ, ਜਿਹੜਾ ਕਿ ਉਹ ਆਲਰੇਡੀ ਓਵਰਫਲੋ ਹੋ ਚੁੱਕਾ ਉਹ। ਤੇ ਇਸ ਕਰਕੇ ਪਾਣੀ ਦੀ ਨਿਕਾਸੀ ਨਾ ਸਰਪੰਚ ਉੱਧਰ ਨੂੰ ਲਿਜਾ ਰਿਹਾ, ਨਾ ਕੁਛ ਨਾ, ਇੱਥੇ ਹੀ ਉਹਨੇ ਛੱਡ ਦਿੱਤੀ ਹੈ। ਕਿਤੇ ਵੀ ਨਹੀਂ ਕਰ ਰਿਹਾ।
ਤੇ ਤੁਸੀਂ ਕਿਹਦੇ ਕਿਹਦੇ ਕੋਲ ਗਏ ਹੋ?
ਅਸੀਂ BDO ਨੂੰ ਦਰਖਾਸਤ ਦਿੱਤੀ ਹੈ, SDO PWD ਨੂੰ ਵੀ ਦਿੱਤੀ ਹੈ, ਪਰ ਸਾਨੂੰ ਅਜੇ ਤੱਕ ਕਿਤੇ ਵੀ ਇਨਸਾਫ ਨਹੀਂ ਮਿਲਿਆ। ਅਸੀਂ SDM ਨੂੰ, ਆਪਣੇ SDM ਸਾਹਿਬ ਨੂੰ ਵੀ ਅਸੀਂ ਐਪਲੀਕੇਸ਼ਨ ਮਤਲਬ
ਨਹੀਂ ਤੇ ਇਹ ਹੁਣ ਮਿੱਟੀ ਇਹ ਪਾਈ ਹੋਈ ਹੈ, ਇਹਦੇ ਬਾਰੇ ਚ ਕੀ ਹੈ? ਕਿਉਂਕਿ ਇਹ ਪਹਿਲਾਂ ਇੱਧਰ ਸ਼ਾਇਦ ਗੰਦ ਪਿਆ ਹੋਇਆ।
ਇਹ ਇੱਧਰ ਗੰਦ ਪਿਆ ਸੀ, ਸਰਪੰਚ ਨੇ ਜਿੱਦ ਨਾਲ ਇੱਥੇ ਮਿੱਟੀ ਪਵਾਤੀ ਹੈ ਵੀ ਗੰਦ ਜਿਹੜਾ ਮਤਲਬ ਵੀ ਇੱਧਰ ਕੋਟਲੀ ਨੂੰ ਪਾਣੀ ਜਾਵੇ, ਵੀ ਮਤਲਬ ਰੋਡ ਤੇ ਹੀ ਰਹੇ।
ਨਹੀਂ ਤਾਂ ਇੱਧਰ ਕੋਈ ਨਾਲੀ ਗਲੀ ਕੁਝ ਵੀ ਨਹੀਂ ਬਣੀ ਹੋਈ?
ਨਾਲੀ ਗਲੀ ਅੱਗੇ ਨਾਲੀਆਂ ਨਹੀਂ ਹੈ, ਕਹਿੰਦਾ ਮੈਂ ਆਪਣੇ ਇਹ ਨਾਲੀਆਂ ਬਣਵਾਉਣੀਆਂ ਨਹੀਂ ਹੈ, ਗਲੀ ਬਣਵਾਉਣੀ ਹੈ, ਨਾਲੀਆਂ ਨਹੀਂ ਬਣਵਾਉਣੀਆਂ।
ਤੇ ਗਲੀ ਵੀ ਕਿਹੜੀ ਬਣੀ ਹੋਈ? ਗਲੀ ਵੀ ਹਾਂ।
ਕੁਝ ਵੀ ਨਹੀਂ ਬਣਿਆ।
ਤੇ ਇਹ ਪਿੰਡ ਦੇ ਬਜ਼ੁਰਗਾਂ ਦਾ, ਇੱਥੇ ਨੌਜਵਾਨ ਵੀ ਹੈਗੇ ਆ।
ਕਹਿਣਾ ਚਾਹੁੰਦੇ ਆ, ਦੇਖੋ ਜੀ, ਸਾਡੇ ਲਾਗੇ ਘਰ ਹੈ, ਘਰਾਂ ਦੇ ਗਾੜੀ ਗੋਡੇ ਗੋਡੇ ਪਾਣੀ ਖੜਾ, ਗਟਰਾਂ ਦੇ ਪਾਣੀ ਆ ਰਹੇ ਨੇ, ਗਾੜੀ ਖੜੇ ਨੇ, ਬਰਖਾ ਝੜੀ ਹੁੰਦੀ ਹੈ, ਗੋਡੇ ਗੋਡੇ ਪਾਣੀ ਹੋ ਜਾਂਦਾ ਹੈ, ਨਿਕਲਣਾ ਮੁਸ਼ਕਿਲ ਹੋ ਗਿਆ, ਬੱਚੇ ਸਕੂਲ ਜਾਂਦੇ ਕਿੱਦਾਂ ਜਾਣਗੇ? ਇੱਧਰ ਦੇਖੋ, ਕੱਲ੍ਹ ਨੂੰ ਸਾਡੇ ਘਰ ਕੇ ਐਮਰਜੈਂਸੀ ਕਿਸੇ ਦੇ ਬੱਚੇ ਨੂੰ ਕੋਈ ਬਿਮਾਰ ਹੋ ਜਾਂਦਾ, ਬਜ਼ੁਰਗ ਬਿਮਾਰ ਹੋ ਜਾਂਦਾ, ਉਹਨੂੰ ਲੈ ਕੇ ਜਾਣੇ ਪੈ ਜੇ ਰਾਤ ਨੂੰ, ਘਰੋਂ ਗੱਡੀ ਨਹੀਂ ਆ ਸਕਦੀ ਅੰਦਰ, ਨਾ ਜਾ ਸਕਦੀ ਨਾ ਆ ਸਕਦੀ। ਇਹ ਤੇ ਇੱਕ ਬਾਰਡਰ ਬਣਾਤਾ ਜੀ ਪਿੰਡ ਵਿੱਚ, ਨਾ ਕੋਈ ਆਵੇ ਤੇ ਨਾ ਕੋਈ ਜਾਵੇ। ਹੁਣ ਤੁਸੀਂ ਦੇਖੋ ਤੁਹਾਡੇ ਸਾਹਮਣੇ, ਇੱਥੇ ਕੋਈ ਆ ਜਾ ਸਕਦਾ ਜੀ? ਕੋਈ ਨਹੀਂ ਆ ਜਾ ਸਕਦਾ।
ਆ ਧੁੱਸੀ ਬਣਾਤੀ।
ਧੁੱਸੀ ਬਣਾਤੀ, ਲੋਕੀ ਜਾਂ ਕਿੱਧਰੋਂ ਜਾਣਗੇ ਦੱਸੋ? ਪਿੰਡ ਨੂੰ ਰਸਤਾ ਇੱਕ ਮੇਨ ਰਸਤਾ, ਚਾਰ ਘਰਾਂ ਦੀ ਗਲੀ ਆ, ਆਉਣ ਜਾਣ ਨੂੰ ਇਹੀ ਇੱਕ ਮੇਨ ਰਸਤਾ ਆ। ਹੁਣ ਇਹ ਪਿੰਡ ਵਿੱਚ ਕਿੱਦਾਂ ਕੋਈ ਜਾਏਗਾ? ਜਦੋਂ ਉਹਨੂੰ ਕਹਿੰਦੇ ਆ ਕਿ ਇਹਨੂੰ ਹੀ ਵਸਾ ਦਿੰਦੇ ਆ, ਚਲੋ ਪਤਲਾ ਪਤਲਾ ਕਰਕੇ, ਤੇ ਉਹ ਸਾਨੂੰ ਗਾੜੀ ਧਮਕੀ ਦਿੰਦਾ ਕਿ ਅਸੀਂ ਤੁਹਾਡੇ ਤੇ ਪਰਚਾ ਕਰਵਾ ਦੇਣਾ ਜਿਹਨੇ ਮਿੱਟੀ ਨੂੰ ਹੱਥ ਲਾਇਆ।
ਨਹੀਂ ਤੇ ਪਰਚਾ ਕਰਾਉਣ ਦੀ ਤਾਂ ਕੋਈ ਗੱਲ ਨਹੀਂ ਬਣਦੀ।
ਗੱਲ ਨਹੀਂ ਬਣਦੀ, ਉਹ ਧਮਕੀ ਦਿੰਦਾ ਹੈ ਕਿ ਅਸੀਂ ਮੈਂ ਪਰਚਾ, ਜਿਹਨੇ ਮਿੱਟੀ ਨੂੰ ਹੱਥ ਲਾਇਆ ਉਹ ਤੇ ਮੈਂ ਪਰਚਾ ਕਰਵਾ ਦਾਂਗਾ। ਅੱਛਾ। ਸਿੱਧੀ ਧਮਕੀ ਦੇ ਰਿਹਾ ਉਹ। ਹੁਣ ਦੱਸੋ ਅਸੀਂ ਕਿੱਦਾਂ ਘਰੋਂ ਨਿਕਲੀਏ, ਬੱਚਿਆਂ ਨੂੰ ਲੈ ਕੇ ਜਾਣਾ, ਕੱਲ੍ਹ ਨੂੰ ਮਜਬੂਰੀ ਹੋ ਜਾਂਦੀ ਬੰਦੇ ਨੂੰ ਆਉਣ ਜਾਣ ਦੀ, ਕਿੱਦਾਂ ਕੋਈ ਜਾਏਗਾ?
ਇਹ ਤੇ ਹੁਣ ਧੱਕਾ ਕਰ ਰਿਹਾ ਸਰਪੰਚ ਪਿੰਡ ਦੇ ਨਾਲ।
ਇਹ ਹੁਣ ਜਿਹੜੇ ਘਰਾਂ ਵਾਲੇ ਨਹੀਂ ਬੋਲਦੇ ਕਿ ਜਿੱਦਾਂ ਹੁਣ ਹਵੇਲੀ ਹੈ ਜਾਂ ਘਰ ਹੈ, ਇੱਥੇ
ਸਾਰੇ ਬੋਲਦੇ ਸਾਰੇ ਬੋਲਦੇ ਪਏ, ਐਪਲੀਕੇਸ਼ਨ ਲਿਖ ਕੇ ਦਿੱਤੀਆਂ, ਸਾਈਨ ਕੀਤੇ ਸਾਰਿਆਂ ਨੇ। ਹਾਂ। ਹੁਣ ਨਹੀਂ ਕੋਈ ਕਾਰਵਾਈ ਕਰਦਾ ਪਿਆ। ਸਰਪੰਚ ਨੂੰ ਸੱਦਦੇ ਆ, ਸਰਪੰਚ ਮੌਕੇ ਤੇ ਆਂਦਾ ਹੀ ਨਹੀਂ।
ਅੱਛਾ, ਸਰਪੰਚ ਕੀ ਕਹਿ ਰਹੇ ਆ ਹੁਣ?
ਸਰਪੰਚ ਕਹਿ ਰਿਹਾ ਮੇਰੇ ਤੋਂ ਪੈਸੇ ਹੈ ਨਹੀਂ, ਮੈਂ ਕੀ ਕਰ ਸਕਦਾ।
ਅੱਛਾ।
ਹੁਣ ਮਿੱਟੀ ਦੀ ਟਰਾਲੀ ਲਿਆ ਕੇ ਸੁੱਟਤੀ, ਇਹਦੇ ਪੈਸੇ ਆਏ ਸਰਪੰਚ ਕੋਲੋਂ ਕਿਤੇ? ਹੁਣ ਇਹ ਇਹਦਾ ਹੱਲ ਕਰਦਾ, ਮਿੱਟੀ ਵਿਛਾਉਂਦਾ, ਚਲੋ ਜੀ ਮਾੜਾ ਮੋਟਾ ਚਲੋ ਕਰਦਾ। ਹੁਣ ਵਿਛਾਈ ਨਹੀਂ, ਉੱਚੀ ਕਰਤੀ, ਕਿੱਥੋਂ ਲੋਕੀ ਜਾਣਗੇ? ਵੀ ਆਪੇ ਦੇਖੋ ਲੋਕੀ ਲੰਘਣਗੇ ਕਿੱਥੋਂ?
ਇਹ ਪਿੰਡ ਦੇ ਲੋਕਾਂ ਦੀ ਆਵਾਜ਼ ਹੈ। ਤੁਸੀਂ ਆਪ ਸੁਣ ਲਿਆ ਹੈ ਵੀ ਅਕਾਮ ਪਿੰਡ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਹੈ ਗੰਦ ਇੱਕ ਪ੍ਰਕਾਰ ਦਾ ਪਿਆ ਹੋਇਆ ਹੈ। ਮਹਿਕਮੇ ਦੇ ਅਧਿਕਾਰੀ ਹੈ, ਚਾਹੇ ਸਾਡੇ ਐਸਡੀਐਮ ਮੁਕੇਰੀਆਂ ਹੈ, ਬੀਡੀਪੀਓ ਮੁਕੇਰੀਆਂ ਹੈ ਤੇ ਚਾਹੇ ਪੀਡਬਲਯੂਡੀ ਹੈ, ਉਹਨਾਂ ਨੂੰ ਬੇਨਤੀ ਹੈ ਵੀ ਕਿਉਂਕਿ ਇਹ ਸੜਕ ਬਣਦੀ ਪਈ ਹੈ, ਜਿਹੜੇ ਇੱਕ ਵਾਰ ਇਹ ਸੜਕ ਬਣ ਗਈ ਤੇ ਦੁਬਾਰਾ ਤੋਂ ਇਹਦਾ ਕੋਈ ਪ੍ਰਬੰਧ ਨਹੀਂ ਹੋਣਾ। ਤੇ ਸਾਨੂੰ ਵੀ ਇਸ ਗੱਲ ਦਾ ਪਤਾ ਹੈ ਵੀ ਮਹਿਕਮਾ ਜਦੋਂ ਡਿਸਪਿਊਟਡ ਹੁੰਦੀ ਆ, ਉਹ ਛੱਡ ਕੇ ਚਲਾ ਜਾਂਦਾ ਹੈ, ਪਰ ਬੀਡੀਪੀਓ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਪਿੰਡ ਦੇ ਗੰਦੇ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਕਰਾਉਣਾ। ਅਜਿਹਾ ਨਹੀਂ ਵੀ ਹੁਣ ਮੈਂ ਉਹ ਖੁਦ ਦੇਖਿਆ ਹੈ ਵੀ ਉਹ ਘਰ ਹੈ, ਉਹਨਾਂ ਦਾ ਬੈੱਡ ਨੀਵਾਂ ਹੈ ਤੇ ਉਹਨਾਂ ਦਾ ਜਿਹੜਾ ਇਹ ਨਾਲੀ ਤਾਂ ਕੱਢ ਦਿੱਤੀ ਹੈ, ਪਰ ਬਜਾਏ ਪਾਣੀ ਬਾਹਰ ਨਿਕਲਣ ਦੀ ਬਜਾਏ ਉਹਨਾਂ ਦੇ ਆਪਣੇ ਘਰ ਦੇ ਅੰਦਰ ਨੂੰ ਪਾਣੀ ਜਾ ਰਿਹਾ ਹੈ, ਜਿਹੜਾ ਗੰਦਾ ਪਾਣੀ ਹੈ ਲੋਕਾਂ ਦੇ ਘਰਾਂ ਦਾ। ਪਿੰਡ ਦੇ ਦੋਨੇ ਪਾਸੇ ਛੱਪੜ ਹੋਣ ਦੀ ਬਜਾਏ ਪ੍ਰੋਪਰ ਡਰੇਨੇਜ ਦਾ ਪ੍ਰਬੰਧ ਨਹੀਂ ਕੀਤਾ। ਜਿੱਦ ਦੇ ਕਰਕੇ ਇੱਕ ਪਾਸੇ ਨੂੰ ਲੈਣ ਦੇ ਚੱਕਰ ਦੇ ਵਿੱਚ ਪੂਰੇ ਪਿੰਡ ਨੂੰ ਦੁਫਾੜ ਪਾਤਾ। ਹੁਣ ਝਗੜੇ ਆ, ਲੋਕੀ ਆਪਣੇ ਘਰ ਦੇ ਅੱਗੋਂ ਨਾਲੀ ਨਾ ਨਿਕਲਣ, ਹੋਰ ਇਹਦੇ ਚੱਕਰ 'ਚ ਆ। ਪਰ ਮਹਿਕਮਾ ਖੁਦ ਜ਼ਿੰਮੇਵਾਰੀ ਲਵੇ, ਐਸਡੀਐਮ ਸਾਹਿਬ ਜ਼ਿੰਮੇਵਾਰੀ ਲੈਣ ਤੇ ਮਹਿਕਮੇ ਦੇ ਵੱਡੇ ਅਧਿਕਾਰੀ ਇੱਥੇ ਬਕਾਇਦਾ ਕਮੇਟੀ ਬਣਾ ਕੇ ਪਿੰਡ ਦੇ ਵਿੱਚ ਪਹੁੰਚਣ, ਪਿੰਡ ਦੀ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਇਹਦਾ ਪ੍ਰੋਪਰ ਪ੍ਰਬੰਧ ਕਰਵਾਉਣ, ਤਾਂ ਕਿ ਜਿਹੜਾ ਹੈ ਇਹ ਪ੍ਰੋਪਰ ਪ੍ਰਬੰਧ ਹੋਵੇ। ਇਹ ਨਾ ਹੋਵੇ ਵੀ ਲੋਕਾਂ ਨੂੰ ਧਰਨੇ ਮੁਜ਼ਾਹਰਿਆਂ ਵਾਲੇ ਪਾਸੇ ਨੂੰ ਆਉਣਾ ਪੈ ਜੇ, ਵੀ ਲੋਕਾਂ ਦੀ ਮਜਬੂਰੀ ਬਣ ਜੇ ਵੀ ਇਹਦਾ ਹੁਣ ਪ੍ਰਬੰਧ ਨਹੀਂ ਹੋ ਰਿਹਾ ਹੈ ਤੇ ਅਸੀਂ ਕਿੱਥੇ ਜਾਈਏ। ਅੱਜ ਇਹ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਪਿੰਡ ਅਕਾਮ ਮੁਕੇਰੀਆਂ ਦਾ ਹੈ ਤੇ ਜਿਹਦੇ ਪਿੰਡ ਦੇ ਨਿਵਾਸੀ ਜਿਹੜੇ ਆ ਗੰਦੇ ਪਾਣੀ ਦੇ ਨਿਕਾਸੀ ਤੋਂ ਪਰੇਸ਼ਾਨ ਹੈ, ਉਹਨਾਂ ਦੇ ਘਰਾਂ ਦੇ ਵਿੱਚ ਗੰਦਾ ਪਾਣੀ ਜਾ ਰਿਹਾ। ਤੁਸੀਂ ਸੁਣ ਲਈਆਂ ਉਹਨਾਂ ਦੀਆਂ ਗੱਲਾਂ ਤੇ ਇਹ ਲਗਾਤਾਰ ਕਾਗਜ਼ ਲੈ ਕੇ ਚਾਹੇ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਧੱਕੇ ਖਾ ਰਹੇ ਆ ਤੇ ਇੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀ ਤਾਂ ਜਾਂ ਇੱਥੋਂ ਦੇ ਮੰਤਰੀ ਸ਼ੰਤਰੀ ਜਾਂ ਇੱਥੋਂ ਦੇ ਲੀਡਰ ਆ, ਉਹਨਾਂ ਨੂੰ ਵੀ ਪਰਵਾਹ ਨਹੀਂ ਹੈ ਵੀ ਲੋਕਾਂ ਦਾ ਪ੍ਰਬੰਧ ਕੀ ਕਰਾਉਣਾ। ਮੈਂ ਆਸ ਕਰਦਾ ਵੀ ਤੁਸੀਂ ਲੋਕ ਹੋ ਜਿਹੜੀ ਮਦਦ ਕਰਦੇ ਹੋ ਲੋਕਾਂ ਦੀ, ਇਹਨਾਂ ਤਸਵੀਰਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦੇ ਕਰੋ ਤਾਂ ਕਿ ਪਤਾ ਲੱਗੇ ਕਿ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਕਿੱਦਾਂ ਦੀ ਹੋ ਰਹੀ ਹੈ, ਲੋਕਾਂ ਨੂੰ ਗੰਦ ਦੇ ਵਿੱਚ ਲਗਾਤਾਰ ਰੱਖਿਆ ਜਾ ਰਿਹਾ ਹੈ। ਧੰਨਵਾਦ ਜੀ। ਹੋਰ ਤਾਂ ਨਹੀਂ ਕੋਈ ਗੱਲ ਕਹਿਣੀ?